ਹਾਲੋ ਜੀ, ਗੁਰਪ੍ਰੀਤ ਕਰ ਰਿਹਾ ਸੌਦਾ ਬੱਕਰੀਆਂ ਦਾ।
ਉਹ ਹੱਥ ਦਾ ਕਰ ਲਾ, ਉਹ ਤਲੀ ਦਾ ਕਰ ਲਾ, ਦੰਦੀ ਵੜਦਾ। ਸਾਢੇ ਤੇਰਾਂ ਨੂੰ ਪਾ ਸਾਰੀਆਂ ਹਜ਼ਾਰ ਰੁਪਈਏ ਲੈ। ਕਿੰਨੀ ਕਰ ਲਾਲ?
ਸਹੀ ਗੱਲ ਆ।
ਸਾਢੇ ਤੇਰਾਂ ਨੂੰ ਬਾਈ ਜਾਣ ਦੇ ਸਾਰੀਆਂ, ਗਿਣ ਪੈਸੇ ਚੱਲ ਹੈ।
ਆ ਸੂਣ ਵਾਲੀਆਂ
ਦੋ ਸੱਜਰ ਸੂਈਆਂ,
ਕਿੰਨੇ ਨੂੰ ਕਹਿਣਾ?
ਸਹੀ ਦੱਸ ਯਾਰ।
ਇੱਕੋ ਕਹਿ ਲਾ ਇੱਕ ਹਾਂ ਜਾਂ ਨਾ, ਇਹਨੂੰ ਰੋਟੀ ਬਣੇ, ਇਹਨੇ ਵੇਚਣੀਆਂ ਗਾ। ਲੈ ਦੇਣੀਆਂ ਨਾ ਤੂੰ ਦੇਣੀਆਂ ਹੱਥ।
ਦੱਸ ਦੇ ਐਂ ਦੱਸ ਦੇ।
ਓਏ ਤਲੀ ਦਾ ਕਰ ਲਾ ਹੁਣ, ਸੌ ਵਾਲ ਤਾਂ ਨਹੀਂ ਵੜਦਾ ਤੈਨੂੰ।
ਰਲਣਾ ਹੀ ਨਹੀਂ ਜੱਗੀ, ਫਰਕ ਬਲਾ
ਹੱਥ ਕਰ ਪੂਰੇ ਚੌਦਾਂ ਨੂੰ ਹੋ ਗਏ।
ਸਹੀ ਆ।
ਉਹ ਫੜ ਲਾ ਖੁਸ਼ ਹੋ ਕੇ ਹੁਣ।
ਲੈ ਪਰਬਤ ਗਲਤ ਲਾਤੇ ਯਾਰ।
ਕਿਹੜੀ ਬੱਕਰੀ?
ਆ ਦੋ ਆਹ ਤੇ ਦੋ ਆਹ,
ਸਾਰੀਆਂ ਦਾ ਤਿੰਨ ਬੱਚੇ, ਚਾਰ ਬੱਚੇ।
ਚੌਦਾਂ ਹਜ਼ਾਰ ਦਾ।
ਹਾਂ, ਚੌਦਾਂ ਹਜ਼ਾਰ ਦੇ ਪੱਟੀ।
ਚੌਦਾਂ ਹਜ਼ਾਰ ਨੂੰ, ਚੌਦਾਂ ਚੌਦਾਂ ਨੂੰ।
ਚੌਦਾਂ ਚੌਦਾਂ ਦੀ ਇੱਕ।
ਹਾਂ
ਹਾਂ
ਮੈਂ ਕਿਹਾ ਸਾਰੀਆਂ ਚੌਦਾਂ ਦੀ।
ਨਹੀਂ, ਸਾਰੀਆਂ ਦਾ ਫਿਰ ਮੇਲੇ ਹੀ ਲੱਗ ਜਾਣਗੇ।
ਨਹੀਂ ਸਾਰੀਆਂ ਦਾ ਕਿਉਂ ਯਾਰ, ਇੱਕ ਇੱਕ
ਆਹ ਸੂਣ ਵਾਲੀ
ਸਾਰੀਆਂ ਸੂਣ ਵਾਲੀਆਂ ਬਾਈ।
ਇਹ ਤਾਂ ਗੱਭਣਾ ਜੀ, ਆ ਸੂਈਆਂ, ਇਹ ਵੀ ਗੱਭਣਾ, ਪਰ
ਇਹਦੇ ਨਾਲ ਬੱਚੇ ਕਿਹੜੇ?
ਬੱਚੇ ਉਹ ਪਿੰਜਰੇ
ਉਹ ਪਿੰਜਰੇ ਦੇ ਵਿੱਚ ਆਪਾਂ ਵੇਖੀ।
ਉਹ ਪਰਲੀ ਮਗਰ ਤਿੰਨ ਬੱਚੇ, ਇਹਦੇ ਮਗਰ ਇੱਕ ਬੱਚਾ, ਚਾਰ ਬੱਚੇ।
ਤੈਨੂੰ ਰੋਟੀ ਵੀ ਨਾ। ਕੀ ਕਹਿਣਾ ਫਿਰ?
ਕਹਿ ਤਾਂ ਮੈਂ ਤਾਂ ਕਿੰਨੇ ਰਾਮ ਜੀ ਥੱਲੇ ਹੀ ਬਹੁਤ ਫਿਰਦੇ ਆ।
ਹਾਂ ਨਾ ਕੋਈ
ਕਿੱਧਰ ਗਿਆ? ਜਾਊਗਾ ਕਹਿ ਦੇ ਕਹਿ ਦੇ ਜਾ ਜਾ ਕੀ ਨਹੀਂ।
ਕਹਿ ਦੇ ਕੁਝ ਗੋਪੀ ਓਏ, ਕਹਿ ਦਿਆਂ ਸਾਢੇ ਚੌਦਾਂ ਨੂੰ ਹੋ ਗਈਆਂ, ਜਾਂ ਫੜ ਜਾ, ਜਾਂ ਫੜ ਲਾ, ਫੜ ਲਾ ਓਏ, ਫੜ ਲਾ
ਰਾਮ ਜੀ ਔਰ ਪੈਸੇ ਲਿਆ
ਕਿੰਨੇ ਤੂੰ ਕਿੰਨੇ ਆਣਾ ਹੈ?
ਬਾਈ ਯਾਰ, ਸਾਢੇ ਚੌਦਾਂ ਨੂੰ ਕਹਿ ਦਿਆਂ, ਰੋਟੀ ਉਹਨੇ ਖਾਣੀ ਆ ਕਿ ਨਹੀਂ
ਇਹ ਤਾਂ ਭਾਈ ਵੀਹ ਦੀਆਂ ਵੇਚਦਾ
ਜੀ।
ਖਾਣੀ?
ਤੇ ਵੀਹ ਦੀਆਂ ਵੇਚ ਕੇ ਗੋਪੀ ਨੂੰ ਕੁਛ ਨਹੀਂ ਆਉਂਦਾ।
ਲਿਆ ਪੈਸੇ ਦੇ।
ਇਹ ਤਾਂ ਉੱਥੋਂ ਸਟੇਸ਼ਨ ਚੱਲਣਾ ਆਪਣਾ।
ਹੂੰ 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 ਹੂੰ
ਉਹ ਕੱਢ ਦੇ ਪੱਲੇ, ਉਹ ਕੱਢ ਦੇ ਪੈਸੇ।
ਇਹ ਤਾਂ ਯਾਰ ਹਜੇ ਡਾਂਗੇ ਵੱਜਦੀਆਂ ਪਾਣੀ 'ਚ।
ਹੂੰ।
ਕੁੜ ਕੁੜ ਕੇ ਤੇ ਆਂਡਾ ਤਾਂ ਕਿਸੇ ਨੇ ਲੈਣਾ।
ਲੱਗਣ ਪੈਸੇ ਸਾਢੇ ਚੌਦਾਂ ਨੂੰ ਹੋ ਗਏ ਜਾਂ ਫੜ।
ਉਹ ਸਹੀ ਆ ਹੁਣ ਯਾਰ।
ਕਿੱਥੇ ਤੱਕ?